ਹਾਏ ਨਾ ਨਾ ਵੀਰੇ, ਵੀਰੇ ਨਾ, ਇਹ ਨਾ ਕਰ ਵੀਰੇ ਨਾ।
ਕੀ ਹੋ ਗਿਆ ਮੀਤ?
ਕੁਛ ਨਹੀਂ ਭੈਣੇ, ਪਤਾ ਨਾ ਉਹ ਡਰਾਉਣਾ ਜਿਹਾ ਸੁਪਨਾ ਦੇਖ ਲਿਆ ਸੀਗਾ।
ਤੇ ਅੱਜ ਤੂੰ ਸਕੂਲ ਨਹੀਂ ਗਈ, ਕੀ ਗੱਲ ਆ? ਵੀ ਅੱਜ ਛੁੱਟੀ ਹੈ?
ਨਹੀਂ ਨਹੀਂ, ਮੈਂ ਜਾਣਾ ਹੀ ਸੀ। ਆ ਦੇਖੋ ਮੈਂ ਤਿਆਰ ਹੋਈ ਵੀ ਆ। ਬਸ ਉਹ ਤਾਂ ਉਹੀ ਬੈਠੀ ਬੈਠੀ ਦੀ ਅੱਖ ਜੀ ਲੱਗ ਗਈ ਤੇ ਉਹ ਡਰਾਉਣਾ ਜਿਹਾ ਸੁਪਨਾ ਆ ਗਿਆ ਤੇ ਮੈਂ ਡਰ ਗਈ, ਘਬਰਾ ਜੇ ਗਈ ਬਸ ਮੈਂ।
ਅੱਛਾ, ਜੇ ਤੈਨੂੰ ਸੁਪਨਾ ਆਇਆ ਤਾਂ ਫਿਰ ਆਪਦੇ ਪਿੰਡ ਫੋਨ ਲਾ ਲਾ ਆਪਦੀ ਮੰਮੀ ਨੂੰ।
ਕੋਈ ਨਹੀਂ, ਪਿੰਡ ਵੀ ਫੋਨ ਲਾ ਲੂੰਗੀ। ਹੁਣ ਕਿਹੜਾ ਆਇਆ, ਮੇਰਾ ਟਾਈਮ ਹੋਈ ਜਾਂਦਾ ਸੀ। ਮੈਂ ਜਾਂਦੀ ਜਾਂਦੀ ਜਾਂ ਤਾਂ ਰਾਹ ਚ ਲਾ ਲੂੰਗੀ ਜਾਂ ਫਿਰ ਹੁਣ ਆ ਕੇ ਹੀ ਗੱਲ ਕਰੂੰਗੀ।
ਮੈਨੂੰ ਦੱਸ ਦੇ ਗੱਲ ਵੀ ਜੇ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੈ ਫਿਰ ਮੈਂ ਤੇਰੇ ਘਰਦਿਆਂ ਨੂੰ ਮੈਂ ਕਰ ਦਿੰਨੀ ਆ ਫੋਨ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਟੈਨਸ਼ਨ ਵਾਲੀ ਤਾਂ। ਬਸ ਉਹ ਤਾਂ ਉਹੀ ਤੁਹਾਨੂੰ ਪਤਾ ਸੁਪਨਾ ਕਿਹੜਾ ਕਿਸੇ ਨੂੰ ਦੱਸ ਕੇ ਆਉਂਦਾ ਹਨਾ।
ਉਹ ਤਾਂ ਗੱਲ ਠੀਕ ਹੈ, ਪਰ ਤੂੰ ਜਿੱਦਣ ਦੀ ਆਈ ਐ ਉਦਣ ਦੀ ਬੁਝੀ ਬੁਝੀ ਐ, ਕਿਤੇ ਖੁਸ਼ ਵੇਖੀ ਨਹੀਂ ਮੈਂ।
ਦੀਦੀ ਕੀ ਦੱਸਾਂ, ਇਹੋ ਜਿਹੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਕੀ ਗੱਲ ਐ? ਮੈਨੂੰ ਦੱਸ ਦੇ।
ਉਹ ਤਾਂ ਨਾ ਥੋੜਾ ਜਿਹਾ ਮੇਰਾ ਭਰਾ ਬਸ ਮੇਰੇ ਘਰਦਿਆਂ ਤੋਂ ਜਾਂ ਮੇਰੇ ਪੈਸੇ ਪੂਸੇ ਜੇ ਖੋਹ ਖੂਹ ਲੈਂਦਾ ਸੀ, ਤਾਂ ਕਰਕੇ ਬਸ ਉਹੀ ਸੁਪਨਾ ਜਿਹਾ ਮੈਂ ਦੇਖ ਲਿਆ।
ਅੱਛਾ, ਮੇਰੀ ਗੱਲ ਸੁਣ ਮੀਤ, ਜਿਹੜੀ ਗੱਲ ਨਾ ਆਪਣੇ ਨਾਲ ਹੋਈ ਹੋਵੇ ਉਹ ਨਾ ਆਪਣਾ ਸੁਪਨਾ ਬਣ ਕੇ ਆਪਾਂ ਨੂੰ ਡਰਾਉਣ ਲੱਗ ਜਾਂਦੀ ਹੈ।
ਹਾਂ। ਉਹੀ ਤਾਂ ਗੱਲ ਆ। ਬਸ ਹੁਣ ਮੈਨੂੰ ਐਂ ਫਿਕਰ ਲੱਗਿਆ ਰਹਿੰਦਾ ਵੀ ਮੇਰੀ ਮਾਂ ਠੀਕ ਤਾਂ ਰਹਿੰਦੀ ਹੋਊਗੀ ਘਰੇ।
ਮੇਰੀ ਗੱਲ ਸੁਣ, ਬਚਾਅ ਵਾਲੀ ਕੋਈ ਗੱਲ ਨਹੀਂ, ਇੱਥੇ ਤੈਨੂੰ ਨਾ ਆਪਦਾ ਘਰ ਹੀ ਸਮਝ।
ਮੈਂ ਤਾਂ ਆਪਦਾ ਬਚਾਅ ਕਰਕੇ ਇੱਥੇ ਰਹੀ ਜਾਂਦੀ।
ਬਾਕੀ ਤੂੰ ਤਾਂ ਨਾ ਸਾਡੀ ਗਗਨ ਵਰਗੀ ਐ, ਜਿਹੇ ਜੀ ਸਾਡੀ ਗਗਨ ਐ ਉਹੇ ਜੀ ਤੂੰ ਸਾਨੂੰ ਲੱਗਦੀ ਐ।
ਚਲੋ ਦੀਦੀ, ਜੇ ਤੁਸੀਂ ਮੈਨੂੰ ਇੰਨਾ ਦਰਜਾ ਦਿੰਦੇ ਹੋ ਹਨਾ, ਇੰਨਾ ਚੰਗਾ ਸਮਝਦੇ ਹੋ, ਆਪਦੀ ਕੁੜੀ ਦਾ ਦਰਜਾ ਦੇਈ ਜਾਂਦੇ ਹੋ, ਤੇ ਮੈਨੂੰ ਇਦੋਂ ਚੰਗਾ ਹੋਰ ਕੀ ਆ। ਤੁਸੀਂ ਤਾਂ ਮੇਰੇ ਨਾਲ ਕਿਰਾਏਦਾਰਾਂ ਵਾਂਗੂ ਵੀ ਨਹੀਂ ਰਹਿੰਦੇ, ਫੈਮਿਲੀ ਦੀ ਤਰ੍ਹਾਂ ਰਹਿੰਦੇ ਹੋ।
ਵੇਖ ਮੀਤ, ਜਿਹੜੀ ਪਹਿਲਾਂ ਕੁੜੀ ਰਹਿੰਦੀ ਸੀ ਉਹਨੂੰ ਵੀ ਅਸੀਂ ਐਂ ਸਮਝਦੇ ਸੀ, ਪਰ ਸਾਨੂੰ ਹੁਣ ਵੇਖ ਜੇ ਤਾਂ ਕੋਈ ਗੱਲਬਾਤ ਹੈਗੀ ਐ ਤਾਂ ਸਾਨੂੰ ਹੁਣ ਦੱਸ ਦੇ, ਬਾਅਦ ਚ ਜੇ ਸਾਨੂੰ ਨਾ ਕੋਈ ਇਹੋ ਜਿਹੀ ਗੱਲ ਦਾ ਪਤਾ ਲੱਗਦਾ ਅੱਗੇ ਸਾਡੇ ਨਾਲ ਨਾ ਬਾਹਲਾ ਕੁਛ ਹੋਇਆ।
ਨਹੀਂ ਦੀਦੀ, ਜੇ ਇਹੋ ਜਿਹੀ ਕੋਈ ਗੱਲ ਹੁੰਦੀ ਮੈਂ ਉਹ ਵੀ ਤੁਹਾਨੂੰ ਦੱਸ ਦਿੰਦੀ। ਦੇਖੋ ਜਿਹੜੀ ਗੱਲ ਸੀ, ਇਹ ਵੀ ਪਰਦਾ ਬਹੁਤ ਵੱਡਾ ਜਿਹੜਾ ਮੈਂ ਆਪਦੇ ਭਰਾ ਦਾ ਤੁਹਾਡੇ ਮੂਹਰੇ ਖੋਲ੍ਹਿਆ। ਦੇਖੋ ਜੇ ਇਹੋ ਜਿਹੀ ਗੱਲ ਹੁੰਦੀ ਮੈਂ ਤੁਹਾਡੇ ਤੋਂ ਪਰਦਾ ਵੀ ਰੱਖ ਲੈਂਦੀ, ਪਰ ਮੈਂ ਤੁਹਾਨੂੰ ਦੱਸਣਾ ਚਾਹਿਆ।
ਉਹ ਤਾਂ ਤੇਰੀ ਗੱਲ ਠੀਕ ਹੈ, ਭਰਾ ਦੇ ਵੀ ਤੇਰੇ ਦੇ ਕੋਈ ਸਾਰੇ ਨਹੀਂ। ਅੱਜ ਕੱਲ ਨਾ ਹਾਲਾਤ ਹੀ ਇਹੋ ਜਿਹੇ ਬਣ ਗਏ, ਨਿੱਕੇ ਨਿੱਕੇ ਜਵਾਕ ਹੀ ਗਲਤ ਲਾਈਨ ਤੇ ਪਏ ਆ, ਨਸ਼ਿਆਂ ਕੰਨੀ ਜਾਵੜੇ ਤੇ ਮਾਂ ਪਿਓ ਕੰਨੀ ਤਾਂ ਸੋਚਦੇ ਹੀ ਨਹੀਂ ਵੀ ਸਾਡੇ ਮਾਂ ਪਿਓ ਸਾਡੇ ਵਾਸਤੇ ਕੀ ਕੁਛ ਕਰਦੇ ਆ। ਹੁਣ ਤੂੰ ਵੀ ਜੌਬ ਤੇ ਲੱਗੀ ਐ, ਜੇ ਉਹੀ ਕੰਮ ਤੇ ਉਹ ਲੱਗਿਆ ਹੁੰਦਾ ਨਾਲ ਤੇ ਤੇਰੀ ਮਾਂ ਦੀਆਂ ਆਂਦਰਾਂ ਸੁਖੀ ਹੁੰਦੀਆਂ। ਹੁਣ ਤੁਹਾਡਾ ਪਿੰਡ ਕਿਹੜਾ ਦੂਰ ਹੈ?
ਉਹੀ ਤਾਂ ਗੱਲ ਆ, ਕਹਿੰਦੇ ਹੁੰਦੇ ਧੀਆਂ ਦੀ ਕਮਾਈ ਨਾਲੋਂ ਤਾਂ ਨਾ ਮਾਪਿਆਂ ਨੂੰ ਪੁੱਤਾਂ ਦੀਆਂ ਕਮਾਈਆਂ ਹੀ ਚੰਗੀਆਂ ਲੱਗਦੀਆਂ। ਧੀ ਨੇ ਤਾਂ ਫਿਰ ਪੜ੍ਹ ਲਿਖ ਕੇ ਜਾਂ ਕਮਾਈ ਕਰਨੀ ਆ ਆਪਦੇ ਸਹੁਰਿਆਂ ਲਈ, ਆਪਦੇ ਘਰ-ਬਾਰ ਲਈ ਕਰਨਾ, ਪੁੱਤ ਨੇ ਤਾਂ ਸਦਾ ਹੀ ਮਾਂ ਪਿਓ ਨੂੰ ਖਵਾਉਣਾ ਹੁੰਦਾ।
ਉਹ ਤਾਂ ਗੱਲ ਠੀਕ ਆ, ਪੁੱਤ ਨੇ ਤਾਂ ਵੇਖ ਸਦਾ ਹੀ ਕਮਾਉਣਾ ਹੁੰਦਾ, ਪਰ ਅੱਜ ਕੱਲ ਟਾਈਮ ਉਲਟ ਹੈ। ਅੱਜ ਕੱਲ ਨਾ ਜਿਹੜੀਆਂ ਧੀਆਂ ਧੀਆਂ ਫਿਕਰ ਕਰਦੀਆਂ, ਪੁੱਤ ਤਾਂ ਜਮਾਂ ਹੀ ਨਹੀਂ ਫਿਕਰ ਕਰਦੇ।
ਗੱਲ ਤੁਹਾਡੀ ਵੀ ਸਹੀ ਹੈ ਦੀਦੀ। ਚਲੋ ਦੀਦੀ ਮੈਂ ਨਾ ਲੇਟ।
ਤੇਰੀ ਮਾਂ ਤਾਂ ਨਾ ਸਮਾਂ ਦੀ ਕਰਮ ਵਾਲੀ ਹੈ ਜਿਹਦੇ ਨਾ ਤੂੰ ਪੇਟੋਂ ਜਨਮ ਲਿਆ।
ਗੱਲ ਤਾਂ ਤੁਹਾਡੀ ਸਹੀ ਹੈ ਦੀਦੀ। ਮੇਰੀ ਗੱਲ ਸੁਣੋ, ਮੈਂ ਨਾ ਲੇਟ ਹੋਈ ਜਾਂਦੀ ਹਾਂ ਹੁਣ, ਫਿਰ ਮੈਂ ਜਾਵਾਂ ਡਿਊਟੀ ਪਹਿਲਾਂ ਹੀ ਮੇਰੇ ਤਾਂ ਅੱਖ ਲੱਗ ਗਈ।
ਤੇਰਾ ਨਾ ਟਿਫਨ ਪੈਕ ਕੀਤਾ ਪਿਆ, ਮੈਨੂੰ ਤਾਂ ਐ ਸੀ ਵੀ ਅੱਜ ਤੇਰੀ ਛੁੱਟੀ ਹੋਊਗੀ, ਪਰ ਮੈਂ ਫਿਰ ਵੀ ਤੇਰਾ ਟਿਫਨ ਪੈਕ ਕਰਤਾ।
ਚੱਲ ਦੀਦੀ, thank you ਤੁਹਾਡਾ ਜਿਹੜਾ ਤੁਸੀਂ ਮੇਰਾ ਟਿਫਨ ਪੈਕ ਕਰਤਾ।
ਚੱਲ ਮੈਂ ਤੇਰਾ ਟਿਫਨ ਲਿਆ ਕੇ ਦਿੰਨੀ ਆ, ਤੂੰ ਲੇਟ ਨਾ ਹੋ ਜੀ।
ਕੋਈ ਨਹੀਂ, ਮੈਂ ਚੱਕ ਲੂੰਗੀ ਦੀਦੀ ਉੱਥੋਂ ਆਪ ਹੀ, ਕਿੱਥੇ ਤੁਸੀਂ ਲਿਆਉਂਦੇ ਫਿਰੋਂਗੇ।
ਹੋਰ ਤਕੜਾ ਤਾਇਆ?
ਉਹ ਕਿਵੇਂ ਆ ਬੇਟੀ, ਹੋਰ ਠੀਕ ਠਾਕ ਆ?
ਠੀਕ ਹੈ, ਠੀਕ ਹੈ, ਵਧੀਆ।
ਹੋਰ ਖੈਰ ਸੁੱਖ ਆ ਸਾਰੇ?
ਹਾਂ, ਖੈਰ ਸੁੱਖ ਹੀ ਹੈ। ਮੈਂ ਤਾਂ ਕੰਮ ਆਇਆ ਸੀ ਤੇਰੇ ਤੱਕ ਥੋੜਾ ਜਿਹਾ।
ਹੋਰ ਕਿਵੇਂ?
ਉਹ ਮੈਂ ਇਹ ਪੁੱਛਦਾ ਸੀਗਾ, ਤੂੰ ਭੈਣ ਨੂੰ ਕਿੱਥੇ ਛੱਡ ਕੇ ਆਇਆ, ਕਿੱਥੇ ਡਿਊਟੀ ਲੱਗ ਗਈ ਉਹਨਾਂ ਦੀ?
ਉਹ ਯਾਰ ਤੈਂ ਉਹਦੀਆਂ ਡਿਊਟੀਆਂ ਤੋਂ ਕੀ ਲੈਣਾ ਹੈ? ਤੂੰ ਆਪਦਾ ਕੰਮ ਕਰ, ਉਹਨੂੰ ਆਪਦਾ ਕੰਮ ਕਰਨ ਦੇ ਦੇ। ਤੂੰ ਇਹੋ ਜਿਹੇ ਪੰਗਿਆਂ ਨੂੰ ਰਹਿਣ ਦੇ ਵੀ ਕਿੱਥੇ ਡਿਊਟੀ ਲੱਗੀ, ਕੀ ਪੁੱਛਣਾ ਕੀ ਲੱਗੀ ਡਿਊਟੀ, ਜਵਾਕਾਂ ਦਾ ਕੀ ਪਤਾ ਹੁੰਦਾ, ਜਿੱਥੇ ਡਿਊਟੀ ਲੱਗੀ ਬਾਗੀ ਰਹਿ ਪਈ ਆਪਦੀ ਜਵਾਕੜੀ, ਆ ਗਈ ਜਵਾਕੜੀ, ਆਏ ਹੋਊਗਾ।
ਉਹ ਨਹੀਂ, ਮੈਂ ਕਿਹਾ ਤੂੰ ਉਤਾਰ ਕੇ ਆਇਆ ਸੀਗਾ, ਉਹਨੂੰ ਛੱਡ ਕੇ ਆਇਆ ਸੀ, ਸਮਾਨ ਸਮੂਨ ਲੈ ਕੇ ਗਿਆ ਸੀਗਾ ਨਾਲ।
ਮੈਂ ਕਿਤੇ ਨਹੀਂ ਛੱਡ ਕੇ ਆਇਆ, ਕਿਤੇ ਨਹੀਂ ਲੈ ਕੇ ਆਇਆ ਮੈਂ ਤਾਂ। ਤੂੰ ਆਪਦਾ ਕੰਮ ਕਰ ਤੇ ਕੋਈ ਗੱਲ ਨਹੀਂ, ਖਾਸ਼ ਹੈ।
ਉਹ ਲੱਗ ਤਾਂ ਮੈਨੂੰ ਗਿਆ ਸੀਗਾ ਪਤਾ ਵੀ ਤੂੰ ਛੱਡ ਕੇ ਆਇਆ ਹੈਗਾ, ਪਰ ਦੱਸ ਦੇ ਮੈਨੂੰ। ਆਇਆ ਨਾ, ਤੈਨੂੰ ਪਤਾ ਫਿਰ ਰੋਟੀ ਟੁੱਕ ਦਾ ਔਖਾ ਹੋ ਜਾਂਦਾ ਹੈਗਾ।
ਰੋਟੀ ਟੁੱਕ ਦਾ ਕੋਈ ਤੈਨੂੰ ਸੰਸਾ ਨਹੀਂ, ਕੋਈ ਤੈਨੂੰ ਕਾਹਦੀ ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਥੋਂ ਲੈ ਜੀ। ਤਾਂ ਆਪਦਾ ਚੁੱਪ ਕਰਕੇ ਰੋਟੀਆਂ ਤਾਂ ਦੇਖ ਤੈਨੂੰ ਬਣਾਉਣੀਆਂ ਪੈਣਗੀਆਂ ਆਪਦੇ ਹੱਥੀਂ ਹੁਣ। ਕਿਉਂ ਜਵਾਕੜੀ ਤਾਂ ਹੁਣ ਆਪਦੇ ਕੰਮ ਤੇ ਲੱਗੂਗੀ, ਆਪਦੇ ਕੰਮ ਤੇ ਲੱਗੀ, ਖਬਰ ਕਿੱਥੋਂ ਦੀ ਉਹਦੀ ਬਦਲੀ ਹੋ ਜੇ, ਕਿੱਥੋਂ ਨੂੰ ਜਾਣਾ ਪੈ ਜੇ, ਉਹਦੀਆਂ ਰੋਟੀਆਂ ਕਰਨੀ ਤਾਂ ਹੁਣ ਤੂੰ ਝਾਕਣਾ।
ਉਹ ਫਿਰ ਮੈਂ ਐਂ ਕਰਦਾ ਨਾ, ਮੈਂ ਉੱਥੇ ਨਾਲ ਹੀ ਵਗ ਜਾਊਂ, ਉੱਥੇ ਹੀ ਰਹਿ ਪੂੰਗਾ ਫਿਰ ਮੈਂ।
ਐਵੇਂ ਵਗ ਜੂ ਤੂੰ ਨਾਲ। ਭਲਾ ਮੈਨੂੰ ਐਂ ਦੱਸ, ਜਵਾਕ ਪੜਿਆ ਲਿਖਿਆ ਕੋਈ ਵੀ ਹੈ, ਉਹਦੇ ਮਗਰ ਕੋਈ ਧੀ ਪੁੱਤ ਵਗ ਜੇ, ਭੈਣ ਭਾਈ ਵਗ ਜੇ ਨਸ਼ੇ ਦੀ, ਜਿਵੇਂ ਤੂੰ ਨਸ਼ੇ ਕਰਦਾ ਹੁਣ ਤੂੰ ਰੱਖਦਾ ਲੁਕੋ, ਐ ਲੁਕੋ ਨਹੀਂ ਰਹਿੰਦੇ ਹੁੰਦੇ, ਐ ਲੁਕੋ ਤਾਂ
ਉਹ ਹੁਣ ਨਹੀਂ ਤਾਂ, ਹੁਣ ਨਹੀਂ ਤਾਇਆ ਮੈਂ ਕਰਦਾ, ਹੁਣ ਮੈਂ ਕਿੱਥੇ ਕਰਦਾ, ਹੁਣ ਤਾਂ ਕਿੱਥੇ ਦੇ ਛੱਡਿਆ ਮੈਂ ਤਾਂ ਨਸ਼ੇ।
ਬਿੱਲਿਆ ਬਿੱਲਿਆ ਇਹਨਾਂ ਗੱਲਾਂ ਦਾ ਸਭ ਪਤਾ ਹੈ, ਕੁੱਲ ਨੂੰ ਪਤਾ ਹੈ, ਤੂੰ ਇਹ ਗੱਲਾਂ ਜਾਣਦੇ, ਉਹਦਾ ਜਵਾਕੜੀ ਦਾ ਟੁੱਕ ਬਣ ਜਾਣਦੇ, ਤੂੰ ਆਪਦਾ ਕੰਮ ਕਰ ਬਸ।
ਉਹ ਨਹੀਂ ਤਾਇਆ, ਤਾਂ ਉੱਥੇ
ਜੇ ਤੈਨੂੰ ਕਾਹਦੀ ਦੀ ਲੋੜ ਹੈ ਤੂੰ ਮੈਨੂੰ ਇੱਥੋਂ ਲੈ ਲੈ, ਮੈਥੋਂ ਮੰਗ ਲੈ ਬਸ, ਐਵੇਂ ਉਹਨੂੰ ਨਾ ਤੂੰ ਉਹ ਕਰ, ਉਹਦਾ ਟੁੱਕ ਨਾ ਮਾਰ ਜਵਾਕੜੀ ਦਾ।
ਫਿਰ ਐਂ ਕਰ, ਮੈਨੂੰ ਨੰਬਰ ਉਹਦਾ ਬੰਦ ਆਈ ਜਾਂਦਾ, ਤੈਨੂੰ ਕੋਈ ਨਵਾਂ ਨਵਾਂ ਨੰਬਰ ਦਿੱਤਾ ਉਹ ਦੱਸ ਦੇ ਮੈਨੂੰ।
ਮੈਨੂੰ ਨਹੀਂ ਪਤਾ ਨੰਬਰ ਨੂੰ ਪਤਾ ਨਾ ਮੈਂ ਨੰਬਰਾਂ ਬਾਰੇ ਜਾਣਾ, ਨਾ ਨੰਬਰਾਂ ਦਾ ਮੈਨੂੰ ਪਤਾ ਹੁੰਦਾ ਇਹ ਗੱਲਾਂ ਦਾ। ਨੰਬਰ ਕੀ ਹੁੰਦਾ, ਮੈਂ ਤਾਂ ਨੰਬਰਾਂ ਬਾਰੇ ਨਹੀਂ ਪਤਾ, ਜੋ ਅਨਪੜ੍ਹ ਬੰਦਾ ਮੈਂ, ਇਹਨਾਂ ਗੱਲਾਂ ਦਾ ਮੈਨੂੰ ਕੀ ਪਤਾ।
ਫਿਰ ਮੈਨੂੰ ਦੱਸ ਦੇ, ਮੈਂ ਉੱਥੇ ਨਾ ਰਹੂੰਗਾ, ਮੈਂ ਇਕੱਲਾ ਮਿਲ ਕੇ ਆ ਜਾਊਂਗਾ, ਇਕੱਲਾ ਵਾਪਸ ਮੁੜ ਆਊਂ ਮੈਂ।
ਹਾਂ, ਕੋਈ ਨੀ ਮਿਲਿਆ ਹੀ ਜਦੋਂ ਲੋੜ ਪਈ ਤੈਨੂੰ ਮੈਂ ਦੱਸ ਦੂੰ, ਮੈਂ ਵਗ ਜਾਂਗੇ ਜੇ ਕਿਤੇ ਟਾਈਮ ਮਿਲਿਆ ਤੇ, ਪਰ ਤੂੰ ਆਪਦਾ ਚੁੱਪ ਕਰਕੇ ਆਪਦਾ ਕੰਮ ਕਰ ਹਾਂ, ਨਾ ਕੋਈ ਨੀ, ਜਾ ਆਪਦਾ ਕੰਮ ਕਰ ਲੈ, ਇਹ ਗੱਲ।
ਹੁਣ ਦੱਸਦਾ ਨਹੀਂ ਫਿਰ ਤੂੰ? ਚੱਲ ਫਿਰ ਮੈਂ ਪਤਾ ਤਾਂ ਮੈਨੂੰ ਕਰਨਾ ਹੀ ਪਊਗਾ, ਤੂੰ ਤਾਂ ਦੱਸਦਾ ਨਹੀਂ ਪਤਾ। ਕੋਈ ਨਾ, ਪਤਾ ਤਾਂ ਕਰ ਹੀ ਲਊ, ਪਤਾ ਕਰੇ ਬਿਨਾਂ ਕਿਹੜਾ ਰਹਿੰਦਾ ਹੈਗਾ।
ਉਹ ਪਤਾ ਕੀ ਕਰਨਾ ਪਊ, ਐਵੇਂ ਤੇਰਾ ਫਿਰ ਪਤਾ ਕਰਨਾ ਪਊ, ਕਿੱਡਾ ਦਿਮਾਗ ਡੱਲ ਹੈ ਇਹਦਾ, ਲੈ, ਮੈਨੂੰ ਪਤਾ ਕਰਨਾ ਪਊ। ਉਹ ਕੰਜਰਾ ਅੱਜ ਕੱਲ ਜਵਾਕ ਪੂਰੀ ਕਚਾਈ ਮੰਨਦੇ ਨਾ, ਜੇ ਭੈਣ ਭਾਈ ਨਸ਼ੇ ਵਾਲਾ ਮੁੰਡਾ ਵੀ ਵਗ ਜੇ ਮੁੰਡੇ ਕੋਲੇ, ਉਹ ਵੀ ਕਚਾਈ ਮੰਨਦਾ। ਤੂੰ ਤਾਂ ਫਿਰ ਵੀ ਉਹ ਕੁੜੀ ਹੈ, ਤੂੰ ਮੁੰਡਾ, ਉਹਦੇ ਕੋਲੇ ਜਦੋਂ ਤੂੰ ਗਿਆ ਪਰ ਉਹਦੀ ਕੀ ਰਹੂਗੀ? ਆਖਰ ਨੂੰ ਮੁਲਾਜ਼ਮ ਹੈ ਤੇ ਤੂੰ ਆਪ ਦਾ ਵਿਹਲਾ ਨਸ਼ੇ ਕਰਦਾ ਹੈਂ, ਉਹਦੀ ਕੀ ਪਰਤ ਰਹੂ, ਕੀ ਬਣੂ ਉਹਦੀ ਭਲਾ ਮੁਲਾਜ਼ਮਾਂ ਚ? ਅੱਜ ਕੱਲ੍ਹ ਤਾਂ ਮੁੰਡਿਆਂ ਦੀ ਨਹੀਂ ਬਣਦੀ, ਕੁੜੀਆਂ ਦੀ ਭਲਾ ਕਿਵੇਂ ਬਣੂ ਜੋ ਕੁੜੀਆਂ ਦਾ ਭੈਣ ਭਾਈ ਇਹ ਕੰਮਾਂ ਤੇ ਹੋ ਗਿਆ। ਦਿਮਾਗ ਛੋਟਾ ਹੈ, ਕੀ ਕਰੀਏ ਹੁਣ ਜਦੋਂ ਜੇ ਛੋਟਾ ਦਿਮਾਗ ਸੀ ਫੇਰ ਇਹ ਕੰਮ ਤੇ ਲੱਗਿਆ ਪਈ। ਬਹੁਤ ਮਾੜੀ ਗੱਲ ਹੋਈ ਆ।
ਚਲੋ ਜਿਵੇਂ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ, ਕਰੀ ਜਾਂਦਾ।
ਲੈ, ਲੋਕ ਕਹਿ ਦਿੰਦੇ ਆ ਵੀ ਨੌਕਰੀ ਤੇ ਜਿਹੜਾ ਬੰਦਾ ਲੱਗ ਜਾਂਦਾ ਨਾ ਸੌਖਾ ਹੁੰਦਾ। ਲੈ ਮੀਤ ਕੰਨੀ ਦੇਖ ਲਓ ਵਿਚਾਰੀ ਕੰਨੀ, ਲੈ ਉਹਦਾ ਭਰਾ ਨਾ ਉਹਦੀ ਤਨਖਾਹ ਵੀ ਨਹੀਂ ਛੱਡਦਾ। ਮੈਨੂੰ ਤਾਂ ਅੱਜ ਪਤਾ ਲੱਗਿਆ, ਮੈਨੂੰ ਤਾਂ ਐ ਹੋ ਗਿਆ ਵੀ ਵਿਚਾਰੀ ਦੂਰ ਦਾ ਕਰਕੇ ਇੱਥੇ ਰਹਿੰਦੀ ਐ, ਆਏ ਨਹੀਂ ਸੀ ਪਤਾ ਵੀ ਆਪਦੇ ਭਰਾ ਤੋਂ ਟਲਦੀ ਰਹਿੰਦੀ ਐ ਇੱਥੇ। ਚਲੋ ਪਰਮਾਤਮਾ ਤੂੰ ਹੀ ਐ, ਚਲੋ ਵਿਚਾਰੀ ਨੂੰ ਹਜੇ ਵੀ ਥਾਂ ਟਿਕਾਣਾ ਚੱਜ ਦਾ ਮਿਲ ਗਿਆ। ਲੈ ਮੇਰੀ ਨਣਦ ਆਈ ਜਾਂਦੀ ਐ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਆਪੀ ਨਣਦ ਆਈ ਜਾਂਦੀ, ਤੂੰ ਤਾਂ ਡੂੰਘੀਆਂ ਸੋਚਾਂ 'ਚ ਪਈਆਂ। ਮੈਂ ਗੇਟ ਤੋਂ ਲੈ ਕੇ ਤੇਰੇ ਵੱਲ ਆਏ ਦੇਖਦੀ ਆਈ, ਮੈਂ ਕਿਹਾ ਜ਼ਰੂਰ ਆਪਦੇ ਪੇਕਿਆਂ ਬਾਰੇ ਸੋਚਦੀ ਐ ਵੀ ਮੈਂ ਵੀ ਤੀਆਂ ਦੇਖਣ ਜਾਣਾ।
ਅੱਛਾ।
ਹਾਂ।
ਕੁੜੇ ਅਸੀਂ ਤੇਰੇ ਕੋਲੇ ਆਉਣਾ ਤਾਂ ਸੀ ਸੰਧਾਰਾ ਲੈ ਕੇ।
ਹਾਂ।
ਤੇ ਤੂੰ ਨਾ ਫੋਨ ਕੀਤਾ ਨਾ ਹੀ ਮੈਨੂੰ ਰਾਤ ਤੂੰ ਦੱਸਿਆ ਵੀ ਭਾਬੀ ਮੈਂ ਆਉਣਾ ਹੈ।
ਲੈ ਅਕੇ ਭਾਬੀ ਮੈਂ ਆਉਣਾ, ਦੱਸ ਆਪਦੇ ਘਰੇ ਆਉਣ ਵਾਸਤੇ ਮੈਨੂੰ ਇਜਾਜ਼ਤ ਲੈਣੀ ਪਊਗੀ? ਮੇਰਾ ਜੀ ਕੀਤਾ ਮੈਂ ਆ ਗਈ। ਤੇ ਰਹਿੰਦੀ ਖੁੰਦੀ ਗੱਲ ਆਪਣੀ ਸ਼ਿੰਦੀ ਵਰਗਿਆਂ ਨੇ ਫੋਨ ਕਰਤਾ, ਉਹ ਕਹਿੰਦੀ ਭੈਣੇ, ਕਹਿੰਦੀ ਤੀਆਂ ਲੱਗ ਗਈਆਂ। ਮੈਂ ਕਿਹਾ ਚੱਲ ਫਿਰ ਮੈਂ ਤਾਂ ਆ ਜਾਂਦੀ ਆ।
ਚੱਲ ਕੋਈ ਨਾ, ਵਧੀਆ ਰੌਣਕਾਂ ਲੱਗ ਜਾਣਗੀਆਂ।
ਹੋਰ 4 ਦਿਨ ਰਹਿ ਜੂੰਗੀ ਹੁਣ ਮੈਂ।
ਹਾਂ ਵਧੀਆ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਚੱਲ ਤੀਆਂ ਤੇ ਜਾਊਂਗੀਆਂ ਤਾਂ ਸਹੀ, ਆਪਣੀ ਉਹ ਮੀਤ ਨੂੰ ਵੀ ਲੈ ਜਿਓ।
ਹਾਂ। ਹਾਂ। ਆਪਣੀ ਮੀਤ ਨੂੰ ਲੈ ਜੀ? ਕਿਉਂ, ਆਪਣੀ ਮਿੰਦੋ ਹੈਗੀ ਆ, ਮੀਤ ਹੈਗੀ ਆ, ਆਹ ਸੱਚ ਛਿੰਦੀ ਹੈਗੀ ਆ, ਹੋਰ ਕਿਹੜੇ ਆ ਮੀਤ ਨਵੀਂ ਜੰਮ ਪਈ?
ਮੀਤ ਆਪਣੇ ਘਰੇ ਰਹਿੰਦੀ ਆ ਕੁੜੀ।
ਸਮਝ ਗਈ ਮੈਂ, ਪਹਿਲਾਂ ਵਾਂਗੂ ਅੱਡੀਆਂ ਚੱਕ ਕੇ ਫਾਹਾ ਲੈਣੋਂ ਨਾ ਹੀ ਹਟੇ ਤੁਸੀਂ, ਸਾਰੇ ਟੱਬਰ ਨੇ ਫਾਹਾ ਲੈ ਹੀ ਲੈਤਾ, ਐਤਕੀ ਤਾਂ ਪੱਕਾ ਮਰੋਗੇ, ਸੋਨੂੰ ਨੀ ਹੁਣ ਕੋਈ ਬਚਾਉਂਦਾਗਾ।
ਲੈ ਇਹਦੇ ਚ ਮਰਨ ਵਾਲੀ ਕੀ ਗੱਲ ਐ? ਮੇਰੀ ਗੱਲ ਸੁਣ ਗਗਨ।
ਹਾਂ।
ਵੇਖ ਬੰਦੇ ਬੰਦੇ ਦਾ ਫਰਕ ਹੁੰਦਾ ਹੈ।
ਠੀਕ ਹੈ।
ਜੇ ਉਹ ਕੁੜੀ ਨੇ ਆਪਣੇ ਨਾਲ ਐ ਧੋਖਾ ਕੀਤਾ ਸੀ, ਇਹਦਾ ਮਤਲਬ ਇਹ ਤਾਂ ਨਹੀਂ ਵੀ ਇਹ ਵੀ ਕੁੜੀ ਉਹੇ ਜੀ ਹੋਊਗੀ।
ਭਾਬੀ ਉਹੀ ਗੱਲ, ਸਾਰੇ ਟੱਬਰ ਨੂੰ ਸੋਨੂੰ ਨਾ ਤਾਂ ਅਕਲ ਆਈ ਆ ਕਦੇ ਤੇ ਨਾ ਹੀ ਆਉਣੀ ਆ। ਉਦੋਂ ਉਹਨੇ ਕੀ ਕੁਛ ਕਰਤਾ ਸੀ, ਉਦੋਂ ਕਹਿੰਦੀ ਮੇਰਾ ਭਰਾ ਹੈਗਾ, ਮੇਰੇ ਚਾਚੇ ਦਾ ਮੁੰਡਾ, ਮੇਰਾ ਕਜ਼ਨ ਆ, ਕਿਤੇ ਕੁਛ ਕਹਿੰਦੀ ਸੀ, ਕਿਤੇ ਕੁਛ ਕਹਿੰਦੀ ਸੀ, ਤੇ ਨਿਕਲਿਆ ਉਹਦਾ ਖਸਮ, ਤੇ ਸਾਰੇ ਟੱਬਰ ਨੂੰ ਉਦੋਂ ਥਾਣੇ ਦੇ ਚੱਕਰ ਕੱਢਣੇ ਪੈ ਗਏ ਸੀ। ਰੱਖ ਲਈ ਸੀ ਕਿਰਾਏਦਾਰ ਨੇ, ਲੈ ਲਓ 5000 ਰੁਪਇਆ, ਉਹੋ ਜਿਹੀ ਇਹ ਹੋਊਗੀ ਨਵੀਂ ਆ, ਪਤਾ ਹੀ ਆ ਮੈਨੂੰ।
ਮੇਰੀ ਗੱਲ ਸੁਣ, ਬੰਦੇ ਕਬੰਦੇ ਨੂੰ ਵੇਖ ਕੇ ਰੱਖਣਾ ਪੈਂਦਾ ਹੈ। ਬੰਟੂ ਦਾ ਜਿਹੜਾ ਦੋਸਤ ਹੈ ਨਾ ਪ੍ਰੋਫੈਸਰ, ਉਹਨੇ ਬੰਟੂ ਨੂੰ ਮਜਬੂਰ ਕਰ ਲਿਆ, ਕਹਿੰਦਾ ਬਾਈ ਬਣ ਕੇ ਇਹ ਕੁੜੀ ਨੂੰ ਤਾਂ ਤੁਸੀਂ ਆਪਦੇ ਘਰੇ ਤੁਹਾਨੂੰ ਰੱਖਣਾ ਹੀ ਪਊਗਾ। ਹੁਣ ਬੰਦੇ ਤੋਂ 100 ਕੰਮ ਧੰਦਾ ਲੈਣਾ ਹੈ, ਬੰਦੇ ਦੇ ਆਖੇ ਵੀ ਲੱਗਣਾ ਪੈਂਦਾ ਹੁੰਦਾ ਹੈ।
ਅੱਛਾ, ਹੁਣ ਬੰਟੂ ਵੀਰੇ ਕਰਕੇ ਫਰਮਾਇਸ਼ ਪਾ ਕੇ ਇਹ ਕੁੜੀ ਰੱਖੀ ਆ, ਕਿਤੇ ਹੁਣ ਇਹ ਬੰਟੂ ਨਾਲ ਤਾਂ ਨੀ ਚੱਕਰ ਚਲਾਈ ਬੈਠੀ, ਕਿਤੇ ਆਪਣਾ ਘਰ ਸਾਰਾ ਹੀ ਲੁੱਟ ਕੇ ਲੈ ਜੇ।
ਬੰਟੂ ਦੀ ਤਾਂ ਉਹਦੇ ਨਾਲ ਵਿਚਾਰੀ ਨਾਲ ਮੁਲਾਕਾਤ ਹੀ ਨਹੀਂ ਹੋਈ, ਦੋਨੋਂ ਇਕੱਠੇ ਹੀ ਨਹੀਂ ਹੋਏ। ਬੰਟੂ ਤਾਂ ਜਦੋਂ ਆਉਂਦਾ ਹੈ ਕੰਮ ਤੋਂ ਹੱਥ ਨੇ ਥੱਕ ਕੇ, ਉਹ ਵਿਚਾਰੀ ਪੈ ਜਾਂਦੀ ਹੈ, ਤੇ ਤੜਕੇ ਜਦੋਂ ਉਹ ਤਿਆਰ ਹੁੰਦੀ ਹੈ ਬੰਟੂ ਹਜੇ ਉੱਠਿਆ ਨਹੀਂ ਹੁੰਦਾ।
ਓਹੋ ਭਾਬੀ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ, ਕਹਿੰਦੇ ਹੁੰਦੇ ਆ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ ਤੇ ਦਿਖਾਉਣ ਦੇ ਹੋਰ ਹੁੰਦੇ ਆ। ਕੀ ਪਤਾ ਅਗਲੀ ਆਨੇ ਬਹਾਨੇ ਮੁੜ ਕੇ ਉੱਥੇ ਬੰਟੂ ਨਾਲ ਹੀ ਕਿਤੇ ਲੱਗੀ ਹੋਵੇ, ਮੁੜ ਕੇ ਜਦੋਂ ਸਾਰੇ ਟੱਬਰ ਨੂੰ ਪੈ ਗਈਆਂ ਨਾ ਭਾਜਣਾ, ਉਦੋਂ ਪਤਾ ਲੱਗੂਗਾ। ਤੁਸੀਂ ਕਿਹੜਾ ਕੋਈ ਭਾਲ ਠਾਲ ਕੀਤੀ ਇਹਦੀ ਵੀ ਹਾਂ ਭਾਈ ਇਹ ਕੁੜੀ ਠੀਕ ਆ, ਸਾਰਾ ਚੱਲਣ ਚੱਤਰ ਇਹਦਾ ਤਾਂ ਰੱਖੀ ਅਸੀਂ?
ਉਹ ਤਾਂ ਬੰਟੂ ਨੂੰ ਹੀ ਪਤਾ, ਬੰਟੂ ਨੇ ਹੀ ਪੁੱਛ ਪੜਤਾਲ ਕਰੀ ਹੈ। ਚੱਲ ਤੂੰ ਮੇਰੀ ਗੱਲ ਸੁਣ, ਐਵੇਂ ਨਾ ਬੀਪੀ ਵਧਾ, ਤੇ ਆ ਜਾ ਅੰਦਰ ਬੈਠ, ਤੇ ਮੈਂ ਤੇਰੇ ਵਾਸਤੇ ਚਾਹ ਦੀ ਘੁੱਟ ਬਣਾਉਣੀ।
ਹਾਂ। ਚਾਹ ਤਾਂ ਮੈਂ ਪੀ ਲੂੰਗੀ ਅੰਦਰ ਬਹਿ ਕੇ, ਕੋਈ ਗੱਲ ਨਹੀਂ ਹਨਾ ਵੀ ਪੀਣੀ ਵੀ ਹੈਗੀ ਆ, ਪਰ ਸੱਚੋ ਸੱਚ ਨਾ ਐਤ ਬਾਈ ਹੈਪੀ ਨੂੰ ਪੁੱਛੂੰਗੀ, ਨਾਲੇ ਮੈਂ ਬੰਟੂ ਨੂੰ ਪੁੱਛੂੰਗੀ ਵੀ ਭਾਈ ਤੁਸੀਂ ਐਤਕੀ ਉਹ ਕੁੜੀ ਵਾਂਗੂ ਤਾਂ ਨਹੀਂ ਕਿਤੇ ਐਂ ਕੀਤਾ, ਫੇਰ ਕਿਤੇ ਸਾਰੇ ਟੱਬਰ ਨੂੰ ਭਾਜਣਾ ਪੈ ਜਾਣ।
ਚੱਲ ਕੋਈ ਨਾ, ਤੂੰ ਇੰਨਾ ਨਾ ਘਬਰਾ, ਮੇਰੀ ਗੱਲ ਸੁਣ।
ਭਾਬੀ ਮੈਨੂੰ ਆਏਂ ਆ, ਜਿਹੜੀ ਪੇਕਿਆਂ ਤੇ ਬਿਪਤਾ ਆ ਜੇ ਨਾ, ਉਹ ਆਪਦੇ ਕੁੜੀਆਂ ਤੇ ਤਾਂ ਪਹਿਲਾਂ ਪੈ ਜਾਂਦੀ ਹੈ। ਕੋਈ ਵੀ ਕੁੜੀ ਧੀ ਇਹ ਨਹੀਂ ਚਾਹੁੰਦੀ ਹੁੰਦੀ ਵੀ ਮੇਰਾ ਪੇਕੀ ਸਾਰਾ ਪਰਿਵਾਰ ਦੁਖੀ ਵਸੇ। ਉਹਨਾਂ ਨੂੰ ਇਹੀ ਹੁੰਦਾ ਵੀ ਮੇਰਾ ਪੇਕਾ ਪਰਿਵਾਰ ਸੁਖੀ ਵਸੇ, ਤੇ ਤਾਂ ਹੀ ਅਸੀਂ ਆਪਦੇ ਘਰੇ ਸੁਖੀ ਆ। ਉਦੋਂ ਭਾਜੜਾਂ ਪੈ ਜਾਂਦੀਆਂ ਸੀ, ਪ੍ਰਾਹੁਣਾ ਮੈਨੂੰ ਐਂ ਕਹੇ ਤੇਰੇ ਪੇਕੇ ਲਾਲਚ ਕਰਦੇ ਐਂ ਕਰਦੇ ਆ।
ਹਾਂ, ਇਹ ਵੀ ਗੱਲ ਠੀਕ ਆ। ਹਾਂ,
ਹਾਂ, ਹੁਣ ਤੂੰ ਦੱਸ ਵੀ 5000 ਨਾਲ ਆਪਣਾ ਬਾਹਲਾ ਉਹ ਚੱਲੂ? ਮੈਂ ਮੰਨਦੀ ਆ ਚੱਲ ਆਪਣਾ ਜ਼ਮੀਨ ਦਾ ਕਰਕੇ ਹੱਥ ਨਹੀਂ ਪੈਂਦਾ ਹੈ, ਫਿਰ ਦੁੱਧ ਵੀ ਵੇਚਦੇ ਹੋ, ਐਂ ਗੁਜ਼ਾਰਾ ਕਰ ਲਿਆ ਕਰੋ।
ਤੇ ਮੇਰੀ ਗੱਲ ਸੁਣ, ਜ਼ਮੀਨ ਤਾਂ ਹੁਣ ਬਥੇਰੀ ਵਾਹੀ ਕਰੀ ਐ, ਪਰ ਮੇਰੀ ਗੱਲ ਸੁਣ, ਕਿਸੇ ਟਾਈਮ ਨਾ ਆੜਤੀਏ ਤੋਂ ਵੀ ਫੜਨ ਨੂੰ ਜੀ ਨਹੀਂ ਕਰਦਾ ਹੁੰਦਾ, ਐਂ ਜੀ ਕਰਦਾ ਹੁੰਦਾ ਵੀ ਉੱਤੋਂ ਉੱਤੋਂ ਸਾਰ ਲਈਏ। ਹੁਣ ਇੱਕ ਕਮਰਾ ਤਾਂ ਵਾਲਾ ਵਿਹਲੇ ਹੀ ਪਿਆ ਸੀ, ਉਹਦੇ 'ਚ ਹੁਣ ਬੰਟੂ ਪੈਣ ਲੱਗ ਗਿਆ ਤੇ ਥੱਲੜਲਾ ਕਮਰਾ ਕੁੜੀ ਨੂੰ ਦੇਤਾ।
ਹਾਂ, ਅੱਛਾ, ਥੱਲੜਾ ਹੀ ਦਿੱਤਾ, ਉੱਪਰ ਤਾਂ ਉਹ ਜਾਂਦੀ ਨੀ ਗੀ।
ਨਾ, ਉੱਪਰ ਤਾਂ ਜਾਂਦੀ ਨਹੀਂ।
ਤੇ ਉਹ ਵਧੀਆ ਬੋਲਣ ਚੱਲਣ ਚ ਤੁਹਾਡੇ ਨਾਲ ਵਧੀਆ ਬੋਲਦੀ?
ਬੋਲਣ ਚੱਲਣ 'ਚ ਵਧੀਆ ਤੇ ਚੱਲ।
ਉਹਦੇ ਵਾਂਗੂ ਬਾਹਲੀ ਚਲਾਂ ਜੀ ਤਾਂ ਨਹੀਂ?
ਨਾ ਨਾ, ਉਹ ਤਾਂ ਬੋਲਦੀ ਨਹੀਂ ਵਿਚਾਰੀ, ਚੁੱਪ ਕੀਤੀ ਜੇ, ਬਾਕੀ ਮੁਸੀਬਤਾਂ ਦੀ ਮਾਰੀ ਆ।
ਅੱਛਾ, ਹਾਂ ਹਾਂ।
ਭਰਾ ਨਾ ਉਹਦਾ ਨਸ਼ੇ ਕਰਦਾ ਹੈ, ਹੋਰ ਪੈਸਾ ਧੇਲੀ।
ਆ ਹਾਏ ਭਾਬੀ, ਤੇਰੀ ਗੱਲ ਬਚਾ ਲਿਆ। ਤੂੰ ਕਹਿੰਦੀ ਉਹਦਾ ਭਰਾ ਨਸ਼ੇ ਕਰਦਾ, ਕਿਤੇ ਇਹ ਨਾ ਹੋਵੇ ਵੀ ਰਾਤੇ ਰਾਤ ਦੋਨੇ ਭੈਣ ਭਰਾ ਮਿਲ ਕੇ ਆਪਣਾ ਸਾਰਾ ਕੁਝ ਲੁੱਟ ਫੁੱਟ ਕੇ ਉੱਡ ਜਾਣ। ਐਂ ਹੁੰਦੇ ਆ ਚਿੱਟੇ ਚੁੱਟੇ ਵਾਲੇ ਤਾਂ ਭੈਣ ਭਰਾ ਰਲੇ ਹੁੰਦੇ ਆਗੇ।
ਚੱਲ ਕੋਈ ਨਾ, ਨੌਕਰੀ ਤੇ ਸਰਕਾਰੀ ਨੌਕਰੀ ਤੇ ਲੱਗੀ ਐ।
ਵੀ ਚੱਲ ਕੋਈ ਨਾ ਵੀਰੇ, ਤੈਨੂੰ ਮੈਂ ਖਰਚੇ ਦੇ। ਅੱਛਾ, ਸਰਕਾਰੀ ਨੌਕਰੀ ਤੇ ਲੱਗੀ ਆ, ਤੇ ਕਿਰਾਇਆ ਵਧੀਆ ਦਿੰਦੀ ਆਈ ਮੈਨੂੰ?
ਇੱਥੇ ਕਿਰਾਇਆ ਪਹਿਲਾਂ ਹੀ ਦੇਤਾ ਵਿਚਾਰੀ ਨੇ, ਐਡਵਾਂਸ ਚ ਦੇਤਾ।
ਐਡਵਾਂਸ ਚ ਹੀ ਦਿੰਦੀ?
ਚੱਲ ਆ ਜਾ, ਤੂੰ ਐਵੇਂ ਨਾ ਗੱਲ।
ਚੱਲ ਬਾਕੀ ਮੈਂ ਉਹਨੂੰ ਮੂੰਹ ਵੀ ਸੁੰਘਾਂ, ਦੇਖਾਂ ਕਹੇ ਜੀ ਉਹ, ਫੇਰ ਹੀ ਮੈਨੂੰ ਪਤਾ ਲੱਗੂ।
ਚੱਲ ਕੋਈ ਨਾ, ਆ ਜਾ ਅੰਦਰ ਬਹਿ ਜਾ, ਲੈ ਫੜਾ ਉਰੇ ਮੈਨੂੰ ਬੈਗ।
ਹਾਂ, ਮੈਂ ਵੀ ਉਹੀ ਗੱਲ, ਜਦੋਂ ਜਦੋਂ ਕਹਿੰਦੇ ਹੁੰਦੇ ਭਾਬੀ ਪਹਿਲਾਂ ਕਿਸੇ ਨਾਲ ਹੋਈ ਹੋਵੇ ਨਾ, ਉਹ ਗੱਲ ਆਪਣੇ ਦਿਲ ਤੇ ਚੜੀ ਰਹਿੰਦੀ ਆ।
ਹਾਂ, ਉਹ ਤਾਂ ਫਿਰ ਤੈਨੂੰ ਤਾਂ ਫਿਰ ਆਪਦੇ ਪੇਕਿਆਂ ਦੀ ਗੱਲ ਸੁਣ ਕੇ ਭੱਜਣਾ ਪੈਂਦਾ।
ਹਾਂ, ਚੱਲ ਆ ਜਾ, ਮੈਨੂੰ ਚਾਹ ਪਾਣੀ ਪਿਆ।
4 ਵੱਜ ਗਏ, ਮੁੰਡਾ ਜਾਂ ਤਾਂ ਕੋਈ ਆਇਆ ਨਹੀਂ, ਮੈਂ ਤਾਂ ਤੀਆਂ ਤੇ ਜਾਂਦੀ ਆ।
ਲੈ ਭੈਣ ਆਈ ਫਿਰਦੀ ਐ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਐ?
ਠੀਕ ਆ। ਕਹਿੰਦੇ ਹਾਂ,
ਮੇਰੀ ਗੱਲ ਸੁਣ, ਚੱਲ ਤੇਰੀ ਗੱਲ ਬਚਾ ਲਿਆ, ਕਿਹੜੇ ਵੇਲੇ ਆਈ ਐ ਤੇ ਕਿਹੜੇ ਵੇਲੇ ਜਾਨੀ ਐ?
ਹਾਏ ਮੈਂ ਮਰ ਜਾ, ਆਕੇ ਆਪਦੀਆਂ ਭੈਣਾਂ ਨੂੰ ਐ ਕਹਿੰਦੇ ਹੁੰਦੇ ਆ, ਘਰੋਂ ਨਿਕਲ ਜਾ। ਮੈਂ ਕੋਈ ਜਾਂਦੀ ਹੁੰਦੀ, ਮੈਂ ਤਾਂ ਤੀਆਂ ਤੇ ਆਨੀ ਮਿੰਦੀ ਨਾਲ।
ਓਹੋ ਅੱਛਾ, ਤੀਆਂ ਤੇ ਜਾਨੀ ਐ। ਮੈਂ ਤੈਨੂੰ ਕੋਈ ਗਲਤ ਨਹੀਂ ਕਿਹਾ, ਮੈਂ ਤਾਂ ਊਂ ਕਹਿੰਦਾ ਮੈਂ ਕਿਤੇ ਮੁੜ ਵੀ ਚੱਲੀ।
ਕੋਈ ਮੈਂ ਮੁੜ ਮੁੜ ਚੱਲੀ ਨੀ। ਹਾਂ, ਉਹੀ ਗੱਲ ਕਹਿੰਦੇ ਹੁੰਦੇ ਚੋਰਾਂ ਨੂੰ ਤਾਂ ਮੋਰ ਘਰੇ ਪੈ ਗਏ, ਤੇ ਮੈਨੂੰ ਕਹਿੰਦਾ ਮੁੜ ਚੱਲੀ। ਘਰੇ ਤਾਂ ਲਿਆ ਲਿਆ ਬਹੂਆਂ ਪਹਿਲੀ ਬਿਠਾ ਲਈਆਂ ਸ਼ਗਨਾਂ ਤੋਂ, ਤੇ ਭੈਣ ਨੂੰ ਘਰੋਂ ਕੱਢਦੇ ਆ।
ਕਿਹੜੀਆਂ ਬਹੂਆਂ, ਕਿਹਦੀ ਗੱਲ ਕਰੀ ਜਾਨੀ ਐ ਤੂੰ?
ਨਵੇਂ ਕਿਰਾਏਦਾਰ ਨੀ ਤੇਰੀ ਲਿਆਜਣ, ਮੈਨੂੰ ਕਿਹੜਾ ਪਤਾ ਨੀ ਤੁਹਾਡੀਆਂ ਐ ਕੁੰਡੀਆਂ ਫਸੀਆਂ ਵੀਆਂ, ਤੇ ਭਾਬੀ ਵਰਗੇ ਨੂੰ ਪਤਾ ਹੀ ਨੀ।
ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੀ ਬਣਾਉਣੀਆਂ, ਇੱਥੇ ਘਰ ਦੇ ਬਣਾਈ ਜਾਂਦੇ ਆ। ਮੈਂ ਤਾਂ ਨਾ ਜਿੱਦਾਂ ਦੀ ਉਹ ਆਈ ਐ, ਮੈਂ ਤਾਂ ਐਂ ਵੀ ਨਹੀਂ ਦੇਖੀ ਵੀ ਕਿਹੇ ਜੀ ਆ ਉਹ। ਕੱਲਾ ਤਾਂ ਮੈਂ ਪਹਿਲਾਂ ਭਾਬੀ ਨੇ ਬਾਈ ਨਾਲ ਗੱਲ ਕੀਤੀ, ਮੈਂ ਬਾਈ ਨੇ ਮੇਰੇ ਨਾਲ ਗੱਲ ਕੀਤੀ, ਮੈਂ ਉਹ ਪ੍ਰੋਫੈਸਰ ਕੋਲ ਵਗ ਗਿਆ, ਉਹਨੇ ਦੱਸਿਆ ਵੀ ਕੋਈ ਟੀਚਰ ਆ, ਕਹਿੰਦਾ ਵੀ ਨਰਮ ਸੁਭਾਅ ਦੀ ਆ, ਚੰਗੀ ਆ। ਮੈਂ ਭਾਬੀ ਨੂੰ ਹਾਂ ਕਹਿਤੀ। ਉਦੋਂ ਬਾਅਦ ਮੇਰੇ ਕੰਮ ਧੰਦੇ ਇਹੋ ਜਿਹੇ ਆ, ਮੈਂ ਤਾਂ ਅੱਜ ਆਇਆ ਨਹੀਂ ਮੂੰਹ ਨੇਰੇ ਆਉਣਾ ਹੁੰਦਾ ਦਿਨੇ।
ਤੂੰ ਸੱਚੀ ਉਹਦਾ ਮੂੰਹ ਨੀ ਦੇਖਿਆ?
ਉਹ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਮੈਂ ਚੱਲ ਹੋਊਗੀ, ਮੈਂ ਉਹ ਤੋਂ ਕੀ ਕਰਾਉਣਾ, ਮੈਨੂੰ ਤਾਂ ਕਿਰਾਏ ਤੱਕ ਮਤਲਬ ਹੈ ਵੀ ਚਾਰ ਪੈਸੇ ਆਈ ਜਾਂਦੇ ਆ, ਰੇਹਾਂ ਸਪਰੇ ਦਾ ਖਰਚਾ ਨਿਕਲ ਜਾਂਦਾ, ਹੋਰ ਨਹੀਂ ਤਾਂ ਗੁਰਚਾ ਹੀ ਆ ਜਾਂਦਾ।
ਭਾਬੀ ਕਹਿੰਦੀ ਬਾਹਲੀ ਸੋਹਣੀ ਆ।
ਤੂੰ ਵੀ ਫਿਰ ਉਹੀ ਗੱਲਾਂ ਤੇਰੀਆਂ ਭੈਣੇ, ਹੱਦ ਹੋ ਗਈ।
ਹਾਏ ਵੀਰੇ, ਮੈਂ ਤਾਂ ਤੇਰਾ ਮੂੰਹ ਸੁੰਘਦੀ ਸੀ, ਮੈਂ ਕੀ ਪਤਾ ਤੇਰੀ ਲਿਹਾਜਣ ਹੋਵੇ। ਚੱਲ ਨਾ ਵਾਲਾ ਭੈਣ ਨੂੰ ਤਾਂ ਦੱਸ ਹੀ ਦਊਗਾ। ਮੈਂ ਭਾਈ ਕੋਈ ਗਿਫਟ ਮੰਗ ਲੂ ਫਿਰ।
ਉਹ ਇਹੋ ਜਿਹੀ ਨੀ, ਨਾ ਹੀ ਮੈਨੂੰ ਇਹੋ ਜਿਹੀ ਆਦਤ ਆ ਕੋਈ, ਨਾ ਹੀ ਕੋਈ ਮਨ 'ਚ ਹੈਗੀ ਆ। ਜਿੱਦੇ ਕੋਈ ਵਿਆਹ ਹੋਊਗਾ ਗੱਜ ਵੱਜ ਕੇ ਹੋਊਗਾ, ਐ ਥੋੜੀ ਚੁੱਪ ਕੀਤੀ ਲਿਆਵਾਂਗੇ, ਇਹ ਤਾਂ ਕਿਰਾਏਦਾਰ ਨਹੀਂ ਐ।
ਉਹ ਵੀ ਮੈਂ ਤਾਂ ਪਹਿਲਾਂ ਸਹਿਮਤ ਨਹੀਂ ਹੈਗਾ ਸੀ, ਬਾਈ ਬਾਹਲਾ ਕਰਨ ਲੱਗ ਗਿਆ, ਕਹਿੰਦਾ ਵੀ ਇੱਥੇ ਆਪਣੇ ਪਿੰਡ ਟੀਚਰ ਹੈ, ਪੜਾਉਣ ਲੱਗੀ ਆ, ਤੂੰ ਪ੍ਰੋਫੈਸਰ ਨਾਲ ਗੱਲ ਕਰ ਲੈ।
ਹਾਂ ਹਾਂ,
ਉਹ ਹੁਣ ਮੇਰਾ ਯਾਰ ਦੋਸਤ ਆ, ਉਹਨੇ ਪੱਕੀ ਗਾਰੰਟੀ ਦਿੱਤੀ ਵੀ ਇਹ ਤਾਂ ਇਹੋ ਜੀ ਗੱਲਬਾਤ ਹੀ ਨਹੀਂ ਹੈਗੀ। ਤੂੰ ਕਹਿ ਮੈਂ ਘਰੇ ਗਾਂਹ ਕੇ ਤਾਂ ਇਹ ਰਹਿਣ ਲੱਗੀ, ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਕਿੰਨੇ ਦਿਨ ਹੋ ਗਏ ਘਰੇ ਰਹਿੰਦੀ ਨੂੰ, ਮੈਂ ਤਾਂ ਕਦੇ ਟੱਕਰਿਆ ਹੀ ਨਹੀਂ ਹੈਗਾ।
ਅੱਛਾ, ਭਾਬੀ ਤਾਂ ਕਹਿੰਦੀ ਐਡਵਾਂਸ ਚ ਦਿੱਤਾ ਇਹਨੇ 10,000 ਰੁਪਏ।
ਉਹ ਮੈਨੂੰ ਜ਼ਰੂਰ ਪਤਾ ਵੀ ਐਡਵਾਂਸ ਦਿੱਤਾ ਸੀਗਾ, ਉਹਦੇ ਨਾਲ ਹੀ ਰੇਹ ਸਪਰੇਅ ਖੇਤ 'ਚ ਪਾਈ ਹੈ।
ਹਾਂ
ਪਾਣੀ ਲਾਉਣ ਨੂੰ ਤੇਲ ਹੈ ਨਹੀਂ ਸੀਗਾ, ਪੈਸੇ ਹੈ ਨਹੀਂ ਸੀਗਾ, ਆੜਤੀਆ ਦੇ ਗਿਆ ਜਵਾਬ।
ਠੀਕ ਆ। ਹਾਂ
ਮੈਂ ਉਹਦੇ ਫੋਨ ਲਾ ਕੇ ਪੁੱਛਿਆ, ਮੁੜ ਕੇ ਭਈ ਔਖਾ ਹੋ ਗਿਆ। ਫਿਰ ਜਦੋਂ ਇਹਦੇ ਨਾਲ ਗੱਲ ਕੀਤੀ ਭਾਬੀ ਨੇ, ਉਹ ਕਹਿੰਦੀ ਮੈਂ 10,000 ਰੁਪਏ ਐਡਵਾਂਸ ਮੰਗੇ ਸੀਗੇ, ਕਹਿੰਦੀ ਮੈਂ 10,000 ਉਹਨੇ ਚੁੱਪ ਕਰਕੇ ਪਾਤਾ, ਉਹੀ 10,000 ਕਢਾ ਕੇ ਤੇਲ ਲਿਆਂਦਾ, ਫਿਰ ਝੋਨੇ ਨੂੰ ਪਾਣੀ ਲਾਇਆ।
ਹਾਂ ਹਾਂ ਹਾਂ
ਮੀਂਹ ਤਾਂ ਹਜੇ ਪੈਂਦਾ ਨਹੀਂ ਹੈਗਾ, ਐਂ ਕਰਕੇ ਮਜਬੂਰੀ 'ਚ ਰੱਖਣੀ ਪਈ ਹੈ, ਨਹੀਂ ਪਹਿਲਾਂ ਕੰਨਾਂ ਨੂੰ ਹੱਥ ਲੱਗੇ ਹੋਏ। ਪਰ ਐਂ ਆ ਵੀ ਜਿੱਥੋਂ ਤੱਕ ਪ੍ਰੋਫੈਸਰ ਨੇ ਕਿਹਾ ਵੀ ਲਾਂਭੇ ਵਾਲੀ ਕੋਈ ਗੱਲ ਨਹੀਂ ਹੈਗੀ, ਤਾਂ ਕਰਕੇ ਨਾ ਟੈਨਸ਼ਨ ਜੀ ਨਹੀਂ ਲਿੱਤੀ ਹੈਗੀ।
ਹਾਂ, ਸਹੀ ਗੱਲ ਆ।
ਬਾਕੀ ਤੈਨੂੰ ਪਤਾ ਹੱਥ ਇੰਨਾ ਤੰਗ ਹੋਇਆ ਪਿਆ, ਆੜਤੀਆ ਵੀ ਹੁਣ ਨਖਰੇ ਕਰਦਾ ਪੈਸੇ ਦੇਣ ਲੱਗਿਆ, ਤੇ ਫਿਰ ਹੁਣ ਭਈ ਆਪਦਾ ਘਰ ਤਾਂ ਚਲਾਉਣਾ ਹੀ ਆ ਹੁਣ।
ਹਾਂ ਹਾਂ, ਸਹੀ ਗੱਲ ਆ। ਚੱਲ ਕੋਈ ਨਾ, ਮੈਂ ਤਾਂ ਮਹਿੰਦੀ ਨਾਲ ਤੀਆਂ ਚ ਜਾਂਦੀ ਆ, ਮੈਂ ਤਾਂ ਤੜਕੇ ਦੀ ਆ ਰਹੀ ਹੈਗੀ, ਮੈਂ ਤਾਂ ਸਾਰਾ ਦਿਨ ਡਿੱਕੀ ਗਈ, ਮੈਂ ਕਿਹਾ ਹੁਣ ਵੀ ਆਏ, ਹੁਣ ਵੀ ਆਏ। ਹੁਣ ਮੈਂ ਭਾਬੀ ਨੂੰ ਕਹਿ ਕੇ ਆਈ ਆ, ਭਾਬੀ ਕਹਿੰਦੀ ਚੰਗਾ ਵਗ ਜਾ, ਰੋਟੀ ਟੁੱਕ ਮੈਂ ਕਰ।
ਮਹਿੰਦੀ ਕੇ ਘਰੇ ਨਾ ਜਾਈ, ਉਹ ਤਾਂ ਤੀਆਂ 'ਚ ਬੈਠੀ ਐ,
ਕਿਉਂ? ਲੈ ਹੁਣ ਤੇ ਬਾਈ ਪ੍ਰਗਟ ਛੱਡਿਆ ਹੋਊਗਾ ਫਿਰ ਮੈਨੂੰ।
ਤੂੰ ਸਿੱਧਾ ਉੱਥੇ ਹੀ ਵਗ ਜਾ। ਮੇਰੇ ਕੋਲ ਵੀ ਮੋਟਰਸਾਈਕਲ ਹੈ ਨਹੀਂ, ਨਹੀਂ ਮੈਂ ਛੱਡ ਆਉਂਦਾ।
ਚੱਲ ਠੀਕ। ਤੇ ਹੈਪੀ?
ਹੁਣ ਉਹ ਤਾਂ ਖੇਤ ਹੋਊਗਾ, ਮੈਂ ਤਾਂ ਕੰਮ ਤੋਂ ਆਇਆ।
ਚੱਲ ਠੀਕ ਆ ਫਿਰ, ਐਤਕੀ ਫੇਰ ਤੀਆਂ ਆਪਣੇ ਉਰਲੇ ਗਰਾਊਂਡ 'ਚ ਲੱਗੀਆਂ ਟੋਬੇ ਵਾਲੇ?
ਆਹਾ ਇੱਧਰ ਉਰਲੇ ਗਰਾਊਂਡ 'ਚ ਹੀ ਲੱਗਿਆ, ਆਹੋ ਟੋਬੇ ਵਾਲੇ 'ਚ ਲੱਗੀਆਂ, ਤੇ ਨਾਲੇ ਟਾਈਮ ਨਾਲ ਆ ਜੀ, ਨਹੀਂ ਫੋਨ ਕਰਦੀ ਮੈਂ ਲੈ ਜਾਊਂਗਾ ਆ ਕੇ।
ਲੈ 4:30 ਤਾਂ ਹੋਏ ਪਏ, ਮੈਂ ਤਾਂ 6 ਵਜੇ ਆਪੇ ਆ ਜਾਊਂ ਬਈ, ਗੱਲਾਂ ਕਰਕੇ ਸਹੇਲੀਆਂ ਨੂੰ ਮਿਲ ਮੁਲ ਕੇ, ਮੈਨੂੰ ਨਾ ਲੈਣ ਆਇਓ।
ਚੱਲ ਠੀਕ ਹੈ, ਚੰਗਾ ਫਿਰ।
ਠੀਕ ਆ। ਹਾਏ ਮੈਂ ਕਿਤੇ ਆਖਿਆ ਸ਼ੋਰ ਜੇ ਦਾ ਉਹਦੇ ਨਾਲ ਪੇਚਾ ਪਿਆ ਵਾ, ਇਹ ਤਾਂ ਕੋਈ ਗੱਲਬਾਤ ਹੀ ਨਹੀਂ ਗਗਨ। ਚੱਲ ਕੋਈ ਨਾ, ਮੈਂ ਉਹਨੂੰ ਮਿਲੂੰਗੀ, ਦੇਖੂੰਗੀ, ਜੇ ਉਹ ਸੋਹਣੀ ਹੋਈ ਤਾਂ ਮੈਂ ਭਾਬੀ ਨੂੰ ਗੱਲ ਚਲਾਉਂਗੀ, ਆਪਾਂ ਬੰਟੂ ਦਾ ਰਿਸ਼ਤਾ ਹੀ ਕਰ ਦਿੰਨੇ ਆ। ਪਹਿਲਾਂ ਕੁੜੀ ਨੂੰ ਮੈਂ ਮਿਲਣਾ ਇੱਕ ਵਾਰੀ, ਦੇਖ ਲਾਂ ਵੀ ਚੰਗੀ ਆ ਕਿ ਕਹੇ ਜਿਹੀ।
ਮੀਤ, ਗੱਲ ਸੁਣ ਮੇਰੀ ਭੈਣੇ,
ਚੱਲ ਗਏ ਮਣਾ।
ਹਾਂ।
ਤੂੰ ਮੈਨੂੰ ਲਿਜਾਈ ਤਾਂ ਜਾਨੀ ਆ, ਦੇਖੀ ਤੈਨੂੰ ਤਾਂ ਆਪ ਮਸਾਂ ਕਮਰਾ ਮਿਲਿਆਗਾ ਹਨਾ, ਕੀ ਪਤਾ ਤੇਰੇ ਕਹਿੰਦੇ ਹੁੰਦੇ ਆ ਆਹ ਮਕਾਨ ਮਾਲਕ ਕਿਹੋ ਜਿਹੇ ਹੋਣਗੇ ਕਿਹੋ ਜਿਹੇ ਨਾ, ਹੋਰ ਨਾ ਦੇਖੀ ਤੈਨੂੰ ਵੀ ਉਹ ਕਰ ਦੇਣ ਹਨਾ, ਕੱਢ ਦੇਣ, ਮੈਨੂੰ ਐਂ ਡਰ ਲੱਗੀ ਜਾਂਦਾ ਦੇਖੀ।
ਨਾ ਨਾ, ਐਂ ਕਿਉਂ ਡਰਦੀ ਆ? ਕਿਉਂ? ਪੈਸੇ ਦਿੱਤੇ ਆ ਮੈਨੂੰ ਐਡਵਾਂਸ ਵਿੱਚ 10,000 ਰੁਪਈਆ, ਐਂ ਕਿਵੇਂ ਬੋਲਣਗੇ? ਨਾਲੇ ਆਪਾਂ ਕਿਹੜਾ ਫ੍ਰੀ 'ਚ ਬੈਠੇ ਆ ਉੱਥੇ। ਤੂੰ ਹਫ਼ਤਾ ਰਹਿਣਾ, ਚੁੱਪ ਕਰਕੇ ਰਹੀਂ, ਉਦੋਂ ਨੂੰ ਤੈਨੂੰ ਰੂਮ ਮਿਲ ਜਾਣਾ, ਫਿਰ ਤੂੰ ਆਪਦੇ ਰੂਮ 'ਚ ਚਲੇ ਜਾਏਂਗੀ ਤੂੰ।
ਨੀ ਭੈਣੇ, ਤੈਨੂੰ ਨੀ ਪਤਾ ਹੈਗਾ, ਪਤਾ ਮਕਾਨ ਮਾਲਕਾਂ ਦੀਆਂ ਵੀ ਬਹੁਤ ਝੱਲਣੀਆਂ ਪੈਂਦੀਆਂ ਨੇ, ਮੂੰਹ ਆਈਆਂ ਬੋਲਦੇ ਨੇਗੇ, ਕਿਰਾਏਦਾਰਾਂ ਨੂੰ ਤਾਂ ਉਹ ਕੁਛ ਸਮਝਦੇ ਹੀ ਨਹੀਂ ਹੈਗੇ।
ਚੱਲ ਕੋਈ ਨੀ, ਕਿਉਂ ਫਿਕਰ ਕਰੀ ਜਾਨੀ ਆ? ਨਾਲੇ ਉਹਨਾਂ ਦਾ ਨਾ ਸੁਭਾਅ ਇਹੋ ਜਿਹਾ ਨਹੀਂ ਹੈਗਾ, ਚੰਗੇ ਆ ਉਹ ਸੁਭਾਅ ਦੇ ਜਿਹਦੇ ਘਰੇ ਮੈਂ ਰਹਿੰਦੀ ਆ। ਤੇ ਬਾਕੀ ਫੈਮਿਲੀ ਵੀ ਵਧੀਆ ਹੈਗੀ, ਸਾਰੇ ਹੀ ਪਰਿਵਾਰ ਵੀ, ਕੋਈ ਵੀ ਨਹੀਂ ਹੈਗਾ ਐ ਬਾਬਾ ਤਾਵਾ ਜੀ ਬੋਲਣ ਵਾਲਾ। ਤੇ ਬਾਕੀ ਤੈਨੂੰ ਜਾ ਕੇ ਉੱਥੇ ਪਤਾ ਲੱਗ ਹੀ ਜਾਣਾ ਘਰੇ ਵੀ ਕਿਹੋ ਜਿਹਾ ਪਰਿਵਾਰ ਆ, ਠੀਕ ਹੈ? ਤੇ ਬਾਕੀ ਆਪਾਂ ਫ੍ਰੀ 'ਚ ਨਹੀਂ ਬੈਠੇ, ਰੈਂਟ ਦਿੱਤਾ ਗਾ। ਤੇ ਤੂੰ ਚੁੱਪ ਕਰਕੇ ਰਹੀਂ ਮੇਰੇ ਕੋਲੇ, ਬਾਅਦ 'ਚ ਦੇਖੀ ਜਾਊ ਕੀ ਹੁੰਦਾ, ਉਦੋਂ ਤੈਨੂੰ ਰੂਮ ਮਿਲ ਜੂਗਾ। ਆ ਜਾ।
ਪਹਿਲਾਂ ਮੈਨੂੰ ਐਂ ਦੱਸ, ਮੂੰਹ ਤਾਂ ਨਹੀਂ ਬਣਾਉਣਗੇ? ਮੈਂ ਤੈਨੂੰ ਐਂ ਪੁੱਛਦੀ ਆ ਭੈਣੇ, ਗੁੱਸਾ ਨਾ ਕਰੀਂ ਮੇਰੀ ਗੱਲ ਦਾ, ਵੀ ਤੇਰੇ ਪਿੰਡ ਨੂੰ ਤਾਂ ਬੱਸ ਸਿੱਧੀ ਜਾਂਦੀ ਆ, ਤੂੰ ਇਹਨਾਂ ਦੇ ਕਿਰਾਏ ਤੇ ਕਾਹਤੋਂ ਰਹਿੰਦੀ ਆਗੀ, ਐਵੇਂ ਕਿਰਾਇਆ ਦੇ ਰਹੀ ਆ?
ਨਹੀਂ ਨਹੀਂ ਬਣਾਉਂਦੇ। ਹਾਂ ਹਾਂ।
ਦੇਖ, ਤੂੰ ਮੇਰੀ ਫਰੈਂਡ ਆ, ਭੈਣਾਂ ਨਾਲੋਂ ਵੱਧ ਕੇ ਆ ਮੈਨੂੰ ਹਨਾ। ਹੁਣ ਜੇ ਤੂੰ ਪੁੱਛ ਹੀ ਲੈਤਾ ਤਾਂ ਇੱਥੋਂ ਕਾਹਦਾ ਪੜਦਾ।
ਹੂੰ
ਪਿੰਡ ਤਾਂ ਮੇਰਾ ਵੀ ਜਾਣ ਨੂੰ ਜੀ ਕਰਦਾ, ਕਿਹਦਾ ਜੀ ਕਰਦਾ ਹੁੰਦਾ ਵੀ ਬਗਾਨੇ ਘਰਾਂ ਚ ਅਗਲਾ ਰੈਂਟ ਤੇ ਰਵੇ। ਜਿਹੜਾ ਮੇਰਾ ਭਰਾ ਨਾ, ਉਹ ਨਸ਼ੇ ਪੱਤੇ ਕਰਦਾ ਤੇ ਉਹ ਨਾ ਮੇਰਾ ਪੈਸਾ ਜਮੇ ਨਹੀਂ ਛੱਡਦਾ ਹੈਗਾ।
ਹੂੰ।
ਮੇਰੇ ਕੋਲ ਕੋਈ ਸੇਵਿੰਗ ਹੀ ਨਹੀਂ ਹੋ ਰਹੀ ਹੈਗੀ ਤੇ ਉਹ ਚੋਰੀਓਂ ਕਿਵੇਂ ਨਾ ਕਿਵੇਂ ਕਰਕੇ ਪੈਸੇ ਕੱਢ ਕੇ ਲੈ ਜਾਂਦਾ। ਫਿਰ ਮੇਰੀ ਮਾਂ ਵਿਚਾਰੀ ਕੀ ਕਰੇ ਤੇ ਮੈਂ ਵੀ ਕੀ ਕਰਾਂ, ਫਿਰ ਆਹ ਕੰਮ ਕਰੇ ਦਾ ਵੀ ਮੇਰਾ ਕੀ ਫਾਇਦਾ। ਤਾਂ ਕਰਕੇ ਮੈਂ ਤਾਂ ਅੱਕੀ ਹੋਈ ਨੇ ਰੂਲਾ ਪੱਥਿਆ, ਤਾਂ ਮੈਂ ਕਿਰਾਏ ਤੇ
ਤਾਂ ਹੀ ਤਾਂ ਭੈਣੇ ਕਹਿੰਦੇ ਹੁੰਦੇ ਆਗੇ, ਕਹਿੰਦੇ ਝੱਗਾ ਚੱਕਦੇ ਆ ਆਪਦਾ ਹੀ ਢਿੱਡ ਨੰਗਾ ਹੁੰਦਾਗਾ ਹਨਾ, ਨਾ ਕਿਸੇ ਨੂੰ ਦੱਸ ਸਕਦੇ ਆ ਵੀ ਸਾਡੇ ਘਰ 'ਚ ਆਹ ਗੱਲ ਆ।
ਹੁੰਦਾ। ਹਾਂ,
ਹੁਣ ਅਗਲੇ ਦਾ ਕੀ, ਅਗਲਾ ਤਾਂ ਕਹਿੰਦਾ ਕਿਰਾਏ ਤੇ ਰਹਿੰਦੇ ਨੇ, ਕਿਸੇ ਨੂੰ ਕੀ ਦੱਸੀਏ ਵੀ ਸਾਡੀ ਕੀ ਮਜਬੂਰੀ ਹੈਗੀ।
ਗੱਲ ਤਾਂ ਤੇਰੀ ਸਹੀ ਹੈ। ਚੱਲ ਕੋਈ ਨੀ, ਆ ਜਾ ਫਿਰ ਤੁਰਿਆ, ਬਾਕੀ ਤੈਨੂੰ ਵੀ ਇਹਨਾਂ ਦੇ ਪਰਿਵਾਰ ਬਾਰੇ ਪਤਾ ਲੱਗ ਜੂਗਾ। ਬਾਕੀ ਮੇਰੀ ਗੱਲ ਸੁਣ, ਦੀਦੀ ਆ ਇਕੱਲੀ, ਬਾਕੀ ਤੇ ਬੰਦੇ ਹੀ ਆ ਸਾਰੇ।
ਚਲੋ ਦੇਖ ਲੈਨੀ ਆ ਮੈਂ ਤੇਰੇ ਪਿੱਛੇ ਲੱਗ ਕੇ। ਅੱਛਾ,
ਹਾਂ, ਤੈਨੂੰ ਪਤਾ ਬੰਦਿਆਂ ਨੇ ਕੀ ਬੋਲਣਾ ਹੋਊ, ਉਹ ਆਪਦੇ ਕੰਮਾਂ ਕਾਰਾਂ 'ਚ ਰਹਿੰਦੇ ਆ ਤੇ ਉਹ ਵਿਚਾਰੀ ਬੋਲਦੀ ਨੀ ਹੈਗੀ ਇੰਨਾ।
ਸੁਭਾਅ ਵਧੀਆ ਉਹਦਾ ਹੈ।
ਹਾਂ ਹਾਂ, ਉਹਦਾ ਸੁਭਾਅ ਵਧੀਆ ਹੈਗਾ।
ਚੱਲ ਕੋਈ ਨਾ, ਐਂ ਤਾਂ ਆਪਾਂ ਉਹਦਾ ਦਿਲ ਲਵਾ ਕੇ ਰੱਖਾਂਗੇ।
ਜੀ ਹੋ ਗਈ। ਹੁਣ ਤਾਂ ਕਿਹੜਾ ਜਾਨਵਰ ਆਉਣਗੇ ਤੇ ਘਰੇ ਚੱਲੀਏ। ਸਾਰੇ ਫਲ ਸਿੱਟਤਾ ਇਹਨਾਂ ਨੇ ਤੇ ਮੁੜ ਕੇ ਝੋਨੇ ਦਾ ਵੀ ਟਾਈਮ ਪੂਰਾ ਹੋ ਗਿਆ।
ਹਾਏ ਮੈਂ ਮਰ ਜਾ, ਵੀਰਾ ਇੱਥੇ ਬੈਠਾ। ਸਤਿ ਸ਼੍ਰੀ ਅਕਾਲ ਬਾਈ।
ਉਹ ਸੱਸੀ ਗਏ ਦੀ ਮਰੀਏ, ਤੂੰ ਇੱਧਰ ਕਿੱਧਰ ਤੁਰੀ ਫਿਰਦੀ ਆਂ ਖੇਤੋਂ ਖੇਤੀ?
ਲੈ ਖੇਤੋਂ ਕਿਤੇ ਆਉਣਾ ਸੀਗਾ, ਆਪਦਾ ਖੇਤ ਆ, ਮੈਂ ਬਸ ਇੱਧਰ ਬਾਣ ਬਾਣ ਵਿੱਚ ਦੀ ਆ ਗਈ।
ਤੇ ਘਰੋਂ ਲੜ ਕੇ ਆਈ ਆਂ, ਗੂਗਲ ਨੇ ਕੁੱਟ ਕੇ ਤੈਨੂੰ ਤੋਰੀ ਕਿਤੇ?
ਮੈਨੂੰ ਤਾਂ ਆਪੀ ਗੁਗਲੀ ਨੇ ਕੁੱਟ ਕੇ ਤੋਰੀ ਆ, ਮੈਨੂੰ ਕਿਸੇ ਨੇ ਕੁੱਟ ਕੇ ਨਹੀਂ ਤੋਰਿਆ। ਮੈਂ ਤਾਂ ਤੜਕੇ ਦੀ ਆ ਰਹੀ ਆ। ਤੈਨੂੰ ਦੱਸਿਆ ਨੀ ਭਾਬੀ ਨੇ ਕਿ ਤੂੰ ਘਰੇ ਨਹੀਂ ਗਿਆ?
ਉਹ ਮੈਂ ਤੜਕੇ ਦਾ ਕਿੱਥੋਂ ਘਰੇ ਵਗ ਗਿਆ, ਪਹਿਲਾਂ ਪਾਣੀ ਦੇ ਬਾਰੇ ਸੀ ਝੋਨੇ 'ਚ ਇੱਧਰ ਪਾਣੀ ਪਾਈ ਜਾਂਦਾ ਸੀ, ਫਿਰ ਮੰਨ ਕੇ ਚੱਲ ਐਂ ਹੁੰਦਾ ਵੀ ਚੱਲ ਆਹ ਵੀ ਕੰਮ ਜਿਹਾ ਹੋ ਜਾ, ਤਿੰਨ ਚਾਰ ਸਰਪੇ ਕਰਨ ਵਾਲੀ ਪਈ ਸੀ ਨਰਮੇ ਤੇ, ਪਹਿਲਾਂ ਫਿਰ ਸਰਪੇ ਕਰਵਾਈ, ਫਿਰ ਮੈਨੂੰ ਐ ਮੈਂ ਚੱਲ ਥੱਬਾ ਹਰੇ ਦਾ ਵੱਢ ਲੈਣਾ, ਉਹ ਵੱਢ ਕੇ ਰੱਖਿਆ, ਫਿਰ ਆਹ ਅਮਰੂਦ ਦੇ ਤੇ ਆਹ ਬੈਠਣ ਲੱਗ ਜਾਂਦੇ ਆ ਜਾਨਵਰ ਜੇ, ਫਿਰ ਮੈਂ ਇਹ ਕੁਝ ਕਰਨ ਲੱਗ ਗਿਆ, ਇਹਨੂੰ ਡਾਉਣ ਲੱਗ ਗਿਆ ਇੱਥੇ।
ਓਹੋ ਵੀਰੇ, ਐਵੇਂ ਆਪਦੀ ਪੜਤ ਕਹਾਣੀ ਸਾਰੀ ਮੈਨੂੰ ਸੁਣਾਤੀ ਹਨਾ, ਤੇ ਮੈਥੋਂ ਇੱਕ ਵਾਰੀ ਵੀ ਨੀ ਪੁੱਛਿਆ ਵੀ ਮੈਂ ਤਾਂ ਤੀਆਂ ਚੋਂ ਆਈ ਆ ਭਾਈ, ਉਧਰਲੇ ਪਾਸੇ ਦੀ ਮੈਨੂੰ ਬਾਟ ਵਾਲੀ ਪੈਂਦੀ ਸੀ, ਇੱਧਰ ਮੈਂ ਨਾ ਟੋਬੇ ਦੇ ਪਰਲੇ ਪਾਸੇ ਟੱਪ ਕੇ ਤੇ ਪਿੱਛੇ ਕੰਧ ਦੇ ਸਟੇਡੀਅਮ ਦੇ ਆਪਣੇ ਇੱਧਰ ਵੱਟੋ ਵੱਟ ਪੈ ਗਈ ਖੇਤ ਨੂੰ।
ਉਹ ਭੈਣੇ ਇੱਧਰ ਦੀ ਭੈੜਾ ਲਾ ਲਾ ਕਹਿੰਦਾ ਹੱਥ ਨੂੰ ਵੇਲੇ ਕੁ ਵੇਲੇ ਕਿੱਧਰ ਤੁਰੀ ਫਿਰਦੀ ਆ ਕੁੜੀ, ਤੂੰ ਸਿੱਧੇ ਰਾਹ ਆਇਆ ਕਰ ਜਿੱਧਰ ਰਾਹ ਆਉਂਦਾ ਆਪਣਾ, ਹੋਰ ਹੀ ਪੁੱਠੇ ਪਾਸੇ ਵਿੱਚ ਨਈਆਂ ਵਿੱਚ ਦੀ ਤੁਰੀ ਫਿਰਦੀ ਆ।
ਪਹਿਲਾਂ ਉਧਰ ਹੀ ਗਈ ਸੀ, ਢੱਠੇ ਭਿੜੀ ਜਾਂਦੇ ਸੀ, ਫਿਰ ਮੈਂ ਆਖਿਆ ਇੱਥੇ ਹੀ ਖੜੀ ਰਹੀ, ਅੱਧਾ ਘੰਟਾ ਲੱਗ ਜੂ, 7 ਵੱਜ ਜਾਣਗੇ, 6 ਤਾਂ ਵੱਜ ਗਏ ਸੀ ਜਦੋਂ ਮੈਂ ਇੱਥੋਂ ਤੁਰੀ ਆ।
ਅਸੀਂ ਕੋਈ ਕੁੱਤਾ ਮਗਰ ਪੈ ਜਾ ਤੇਰੇ ਵਰਗੀ ਦੇ, ਕੱਲੀ ਤੁਰੀ ਫਿਰੇ। ਚੱਲ ਚੰਗਾ ਹੁਣ ਘਰੇ ਚੱਲੀਏ।
ਚੱਲ ਆ ਜਾ, ਮੈਂ ਤਾਂ ਤੀਆਂ ਚੋਂ ਹੀ ਹੈ ਵੀਰੇ।
ਹਾਂ,
ਤੇ ਸੱਚ ਕਿਰਾਏਦਾਰ ਨੀ ਫੇਰ ਰੱਖ ਲਈ ਤੁਸੀਂ ਐਤਕੀ?
ਉਹ ਫਿਰ ਹੋਰ ਕੀ ਕਰੀਏ ਹੁਣ, ਐਤਕੀ ਤੈਨੂੰ ਪਤਾ ਝੋਨਾ ਪਹਿਲਾਂ ਮੱਚ ਗਿਆ ਸੀ, ਗਰਮੀ ਵਾਲੀ ਪਈ ਸੀ, 2 ਰੁਪਏ ਮੇਰੇ ਕੋਲ ਤਾਂ ਪਹਿਲਾਂ ਸੇਠਾਂ ਨੇ ਜਵਾਬ ਦਿੱਤਾ ਸੀ, ਸਮੇਂ ਉਹਨੇ 10,000 ਰੁਪਏ ਕੁੜੀ ਨੇ ਦਿੱਤਾ ਸੀ, ਉਹਦੇ ਨਾਲ ਲਿਆ ਕੇ ਤੇਲ ਪਾ ਕੇ ਫਿਰ ਉਹ ਮਾਇਆ ਝੋਨਾ ਸਾਰਾ।
ਹਾਏ ਬਾਹਲੀ ਮਰਜ਼ੀ ਕਰਦੇ ਹੋ, ਪਹਿਲਾਂ ਆਪਣੇ ਨਾਲ ਇੰਨੀ ਹੋਈ ਸੀ, ਜੇ ਅਗਲੀ ਸਾਰੀ ਚੋਰੀ ਚ ਪੱਕਾ ਕਰਕੇ ਉੱਡ ਗਈ। ਊਂ ਤਾਂ ਕਹਿੰਦੇ ਸਰਕਾਰੀ ਟੀਚਰ ਲੱਗੀ ਆ, ਤੇ ਪਹਿਲਾਂ ਅਗਲੀ ਨੂੰ ਸਾਰਾ ਕੁਛ ਵੀ ਠੋਕਿਆ ਹੋਇਆ। ਮੈਂ ਵਿਚਾਰੀ ਭਾਬੀ ਨੇ ਇੰਨੀਆਂ ਗਾਲਾਂ ਦਿੱਤੀਆਂ, ਉਹ ਕਹਿੰਦੀ ਤੇਰੇ ਭਰਾਵਾਂ ਦੀ ਚੱਲਦੀ ਆ, ਮੈਨੂੰ ਕਿਹੜਾ ਪੁੱਛਦਾ ਗਾ।
ਉਹ ਸਾਰਾ ਕੁਝ ਬੰਟੂ ਨੇ ਪੁੱਛ ਪੜਤਾਲ ਕਰੀ ਸੀ, ਠੀਕ ਹੈ, ਬਾਕੀ ਬੰਦੇ ਦੀ ਜਦੋਂ ਕੋਈ ਮਜਬੂਰੀ ਹੋ ਜਾਂਦੀ ਹੈ, ਸਾਰਾ ਕੁਝ ਹੀ ਦੇਖਣਾ ਪੈਂਦਾ, ਸਾਡਾ ਕਿਹੜਾ ਜੀ ਨਹੀਂ ਕਰਦਾ ਸੀ।
ਅੱਛਾ ਬਾਈ, ਫਿਰ ਐਂ ਕਰ ਲਓ ਨਾ, ਮੈਂ ਤਾਂ ਹਜੇ ਉਹਨੂੰ ਮਿਲੀ ਨੀ, ਮੈਂ ਤਾਂ ਹੁਣ ਘਰੇ ਜਾ ਕੇ ਹਨਾ, ਜੇ ਉਹ ਆ ਗਈ ਹੋਈ, ਭਾਬੀ ਕਹਿੰਦੀ ਸੀ, ਕਹਿੰਦੀ ਹੱਥ ਨੇ ਆ ਜਾਂਦੀ ਹੁੰਦੀ ਆ ਸਕੂਲੋਂ ਉਹ, ਤੇ ਕੀ ਨਾਮ ਲੈਂਦੇ, ਫਿਰ ਆਪਣੇ ਬੰਟੂ ਦਾ ਰਿਸ਼ਤਾ ਆਪਾਂ ਇਹਨੂੰ ਕਰ ਦਾਂਗੇ, ਜੇ ਵਧੀਆ ਚੰਗੀ ਆ, ਨੌਕਰੀ ਤੇ ਲੱਗੀ, ਆਪਾਂ ਨੂੰ ਕੀ ਚਾਹੀਦਾ। ਅੰਨਾ ਕੀ ਭਾਲੇ ਦੋ ਨੈਣ, ਜਦੋਂ ਹੁਣ ਉਹ 10,000 ਰੁਪਏ ਐਡਵਾਂਸ ਦੇ ਸਕਦੀ ਆ ਤੇ ਉਹ ਤਾਂ ਆਈ ਤਨਖਾਹ ਆਪਣੇ ਘਰੇ ਆਇਆ ਕਰੂ।
ਉਹ ਅਗਲੀ ਕਿਵੇਂ ਕਰਾਊ ਵੀ ਹੁਣ ਆਪਣੇ ਨਾਲ ਆਪਣੇ ਦੇਖੀ ਜਾਂਦੀ ਰਹਿੰਦੀ ਹੈ ਵੀ ਇਹਨਾਂ ਨੂੰ ਮੰਨ ਕੇ ਐਡਵਾਂਸ ਤਾਂ ਪਹਿਲਾਂ ਮੰਗੀ ਜਾਂਦੇ ਰਹਿੰਦੇ ਆਪਾਂ, ਅਗਲੇ ਦਾ ਮਾੜਾ ਮੋਟਾ ਪੜਤ ਵੀ ਬਣਾਉਣੀ ਪੈਂਦੀ ਹੈ ਸਾਰੀ
ਪੜਤ ਬਣਾਉਣੀ ਪੈਂਦੀ ਐ। ਲੈ ਮੋਹ ਪਿਆਰ ਨਾਲ ਉੱਤੋਂ ਭਾਬੀ ਇੰਨੀ ਚੰਗੀ ਐ, ਜਦੋਂ ਉਹਨੂੰ ਪਤਾ ਲੱਗੂ ਮੈਨੂੰ ਜਠਾਣੀ ਇੰਨੀ ਚੰਗੀ ਮਿਲਦੀ ਆ, ਚਾਰ ਦਿਨ ਮੈਂ ਰਹੂੰਗੀ, ਮੈਂ ਉਹਦੇ ਨਾਲ ਇੰਨੀ ਚੰਗੀ ਰਹੂੰਗੀ, ਉਹ ਤਾਂ ਆਪੇ ਤੇ ਜੂਗੀ, ਹਾਏ ਸਾਰਾ ਟੱਬਰ ਕਿੰਨਾ ਚੰਗਾ।
ਉਹ ਚੱਲ ਇਹ ਗਾਹਾਂ ਦੀਆਂ ਗੱਲਾਂ, ਜਿਹੇ ਜਿਹਾ ਕੋਈ ਸੰਜੋਗ ਹੋਏ ਦੇਖੀ ਜਾਊ, ਤੂੰ ਪਹਿਲੀ ਨਾਲ ਦੇ ਕੋਲ ਸੋਚੀ ਜਾਇਆ ਕਰੋ।
ਤੇ ਇੱਕ ਗੱਲ ਹੋਰ, ਉਹ ਤਾਂ ਮੈਂ ਉਹੀ ਸੋਚ ਲਿਆ, ਆਪਦੇ ਭਰਾਵਾਂ ਦਾ ਚੰਗਾ ਹੀ ਸੋਚ ਦਿੰਦੇ ਆ।
ਹੂੰ ਹੂੰ।
ਇੱਕ ਗੱਲ ਹੋਰ, ਉਹਦਾ ਭਰਾ ਤਾਂ ਨਸ਼ੇੜੀ ਆ ਤੇ ਉਹ ਤਾਂ ਅੱਗੇ ਆਪਦੇ ਭਰਾ ਤੋਂ ਤਾਂ ਪੀ ਪੀ ਆ ਪੇਕਿਆਂ ਤੋਂ। ਇੱਥੇ ਉਹਨੂੰ ਕਿਹਾ ਕਰਾਂਗੇ ਜੇ ਤੂੰ ਇੱਥੇ ਰਹੇਂਗੀ ਤੇਰੀ ਮਾਂ ਦਾ ਸੁੱਖ ਬਣਾਂਗੇ ਤੇ ਸੌ ਤੇਰੇ ਨਾਲ ਦੁੱਖ ਸੁੱਖ ਕਰਾਂਗੇ। ਅਗਲੀ ਕਹੂਗੀ ਹਾਏ ਇਹ ਕਿੰਨਾ ਚੰਗਾ ਪਰਿਵਾਰ ਆ ਦੁੱਖ ਸੁੱਖ ਕਰਨ ਵਾਲਾ, ਉਹ ਤਾਂ ਆਪਣੇ ਤੇ ਭੇਜ ਜੂਗੀ।
ਬਸ ਤੂੰ ਇਹੀ ਕੁਛ ਕਰੇਂਗੀ, ਮੈਨੂੰ ਪਤਾ ਤਜਾ ਤਾਂ ਤੂੰ ਆਪੇ ਹੀ ਲਏਂਗੀ। ਕੋਈ ਨਾ ਜਿਹੀ ਕੋਈ ਗੱਲ ਬਣਦੀ ਹੋਈ ਤਾਂ ਦੇਖ ਲਿਓ।
ਆਹ ਮੈਂ ਚੂੜੀਆਂ ਚੜਾ ਕੇ ਲਈ ਉੱਥੋਂ ਤੀਆਂ ਚ ਸੋਹਣੇ ਕਜਰੇ।
ਚੰਗਾ ਚਲ ਸੋਹਣੇ ਸੋਹਣੇ, ਕੋਈ ਨਾ ਚੱਲ ਆ ਜਲਦੀ ਚੰਗਾ ਘਰੇ, ਹੁਣ ਇੱਥੇ ਨਾ ਬੋਲੀ ਚੱਲ।
ਚੱਲ ਆ ਜਾ।